ਰਾਣੇ ਗੁਰਜੀਤ ਤੇ ਕੁਲਬੀਰ ਜ਼ੀਰੇ ਦੀ ਆਪਸ 'ਚ ਖੜਕੀ, ਇੱਕ ਦੂਜੇ ਨੂੰ ਦੋਵੇਂ ਹੋ ਗਏ ਮਿਹਣੋ ਮਿਹਣੀ। ਕਾਂਗਰਸ 'ਚ ਛਿੜ ਗਈ ਨਵੀਂ ਜੰਗ। ਆਖਰਕਾਰ ਕਿਹੜੀ ਗੱਲ ਹੋ ਗਈ ਕਿ ਰਾਣਾ ਗੁਰਜੀਤ ਤੇ ਕੁਲਬੀਰ ਜ਼ੀਰਾ ਜਿਹੜੇ ਸਿਆਸੀ ਬੇਲੀ ਸੀ, ਉਹਨਾਂ ਦੀ ਤੂੰ ਤੂੰ ਮੈਂ ਮੈਂ ਤੱਕ ਗੱਲ ਅੱਪੜ ਗਈ, ਗੱਲ ਮਿਹਣੋ ਮਿਹਣੀ ਹੋਣ ਤੱਕ ਅੱਪੜ ਗਈ। ਮਾਮਲਾ ਕੀ ਹੈ? ਕੀ ਕਿੰਨੇ ਰਾਣੇ ਨੇ ਜੀਰੇ ਨੂੰ ਕੀ ਕਹਿਤਾ, ਜੀਰੇ ਨੇ ਰਾਣੇ ਨੂੰ ਕੀ ਕਹਿਤਾ, ਗੱਲ ਤਲਖੀ ਵੱਲ ਕਿਉਂ ਵੱਧ ਗਈ ਹੈ, ਕਾਂਗਰਸ 'ਚ ਨਵਾਂ ਪੰਡੋਰਾ ਬਾਕਸ ਕੀ ਖੁੱਲ ਰਿਹਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ, ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਰਾਣਾ ਗੁਰਜੀਤ ਤੇ ਕੁਲਬੀਰ ਜ਼ੀਰਾ, ਇੱਕ ਸਮਾਂ ਇਹ ਸੀ ਕਿ ਰਾਣਾ ਗੁਰਜੀਤ ਹੋਰੀ ਹਾਈ ਕਮਾਨ ਤੱਕ ਕੁਲਬੀਰ ਜ਼ੀਰੇ ਦੀ ਪੈਰਵੀ ਕਰਦੇ ਸੀ, ਉਹਦੇ ਲਈ ਟਿਕਟ ਮੰਗਦੇ ਫਿਰਦੇ ਸੀ, ਪਰ ਅੱਜ ਦੋਵੇਂ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ। ਦੋਵਾਂ ਦੀ ਤਲਖੀ ਵੱਧ ਗਈ ਹੈ, ਮਿਹਣੋ ਮਿਹਣੀ ਵਾਲਾ ਕੰਮ ਹੋ ਚੁੱਕਿਆ ਹੈ। ਮਾਮਲਾ ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਕਾਂਗਰਸ ਦੇ ਉਮੀਦਵਾਰ ਸੀ ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜ਼ੀਰਾ। ਕੁਲਬੀਰ ਸਿੰਘ ਜ਼ੀਰਾ ਦੀ ਟਿਕਟ ਦੇ ਲਈ ਰਾਣਾ ਗੁਰਜੀਤ ਨੇ ਵਾਹਵਾ ਬੈਟਿੰਗ ਕੀਤੀ, ਬੜੀ ਜ਼ੋਰ ਅਜਮਾਇਸ਼ ਕੀਤੀ ਤੇ ਇੱਥੋਂ ਤੱਕ ਕਿ ਆਪਣੇ ਹਲਕੇ ਕਪੂਰਥਲਾ ਚੋਂ ਕੁਲਬੀਰ ਜ਼ੀਰੇ ਨੂੰ ਲੀਡ ਵੀ ਦਵਾਈ। ਯਾਨੀ ਕਿ ਨੌ ਹਲਕੇ ਨੇ ਖਡੂਰ ਸਾਹਿਬ ਦੇ, ਉਹਨਾਂ ਨੌਆਂ ਦੇ ਵਿੱਚ ਕੁਲਬੀਰ ਜ਼ੀਰਾ ਹਾਰੇ, ਪਰ ਇੱਕੋ ਇੱਕ ਹਲਕਾ ਹੈ ਕਿ ਕਪੂਰਥਲਾ ਜਿੱਥੋਂ ਕੁਲਬੀਰ ਜ਼ੀਰਾ ਜਿੱਤੇ। ਪਰ ਹੁਣ ਮਾਮਲਾ ਬੜਾ ਟਵਿਸਟੀ ਹੋ ਚੁੱਕਿਆ, ਬੜਾ ਰੋਚਕ ਹੋ ਚੁੱਕਿਆ। ਕੁਲਬੀਰ ਜ਼ੀਰਾ ਤੇ ਰਾਣਾ ਦੋਵੇਂ ਆਹਮੋ ਸਾਹਮਣੇ ਹੋ ਗਏ। ਜਿਹੜੇ ਬੇਲੀ ਸੀ ਹੁਣ ਇੱਕ ਦੂਜੇ ਦੇ ਖਿਲਾਫ ਕਿਰਪਾਨਾਂ ਕੱਢ ਕੇ ਦੁਸ਼ਮਣ ਬਣ ਗਏ। ਹਾਲਾਂਕਿ ਕਿਰਪਾਨਾਂ ਸਿਰਫ ਜੀਭਾਂ ਨਾਲ ਨਿਕਲੀਆਂ ਨੇ, ਗੱਲ ਲਫੜੋ ਲਫੜੀ ਜਿਹੜੀ ਫਿਜ਼ੀਕਲੀ ਹੁੰਦੀ ਹੈ ਉੱਥੇ ਤੱਕ ਨਹੀਂ ਪਹੁੰਚੀ, ਪਰ ਸਿਆਸੀ ਤੌਰ ਤੇ ਦੋਸਤ ਜਿਹੜੇ ਆ ਹੁਣ ਦੁਸ਼ਮਣ ਬਣਨ ਵੱਲ ਵੱਧ ਗਏ। ਮਾਮਲਾ ਇੰਜ ਹੈ ਕਿ ਰਾਣਾ ਗੁਰਜੀਤ ਨੇ ਇੱਕ ਇੰਟਰਵਿਊ ਦਿੱਤੀ ਇੱਕ ਚੈਨਲ ਨੂੰ ਤੇ ਉਹਦੇ 'ਚ ਉਹਨਾਂ ਨੇ ਕੁਲਬੀਰ ਜ਼ੀਰੇ ਦਾ ਜ਼ਿਕਰ ਕਰਦਿਆਂ ਕਿਹਾ ਕਿ ਮੇਰੀ ਗਲਤੀ ਸੀ ਕਿ ਮੈਂ ਕੁਲਬੀਰ ਜ਼ੀਰੇ ਦੀ ਮਦਦ ਕੀਤੀ ਉਸ ਸਮੇਂ। ਰਾਣੇ ਹੁਣਾਂ ਨੇ ਇਹ ਗੱਲ ਕਹੀ। ਉਸ ਤੋਂ ਬਾਅਦ ਕੁਲਬੀਰ ਜ਼ੀਰਾ ਦਾ ਵੀ ਗੁੱਸਾ ਜਾਗ ਗਿਆ। ਕੁਲਬੀਰ ਜ਼ੀਰਾ ਕਹਿੰਦੇ ਕਿ ਐਵੇਂ ਕਿਵੇਂ ਰਾਣਾ ਜੀ ਤੁਸੀਂ ਕਹਿ ਗਏ, ਤੁਸੀਂ ਵੀ ਜੱਟ ਮੈਂ ਵੀ ਜੱਟ, ਤੇ ਐ ਨਹੀਂ ਫਿਰ ਮੈਂ ਕਹਿਣ ਦਿੰਦਾ। ਅੱਗੋਂ ਰਾਣਾ ਸਾਹਿਬ ਦੀ ਇੱਕ ਮਸ਼ਹੂਰ ਇੰਟਰਵਿਊਅਰ ਦੇ ਨਾਲ ਇੱਕ ਇੰਟਰਵਿਊ ਕੱਢ ਕੇ ਜਿਹਦੇ 'ਚ ਰਾਣਾ ਕਹਿੰਦਾ ਕਿ ਜਿਹਨੇ ਮੇਰੇ ਨਾਲ ਪੰਗਾ ਲਿਆ ਫਿਰ ਮੈਂ ਉਹਨੂੰ ਬਖਸ਼ਦਾ ਨਹੀਂ, ਜਾਣੀ ਕਿ ਮੈਂ ਛੱਡਦਾ ਨਹੀਂ, ਮੈਂ ਫਿਰ ਉਹ ਬਚਦਾ ਨਹੀਂਗਾ ਜਿਹਨੇ ਮੇਰੇ ਨਾਲ ਪੰਗਾ ਲੈ ਲਿਆ, ਚਾਹੇ ਸਿਆਸੀ ਤੌਰ ਤੇ ਚਾਹੇ ਜਿਵੇਂ ਮਰਜ਼ੀ। ਇਸ ਨੂੰ ਕੋਟ ਕਰਦਿਆਂ ਹੋਇਆਂ, ਇਹਨੂੰ ਨੱਥੀ ਕਰਦਿਆਂ ਹੋਇਆਂ ਇੱਕ ਟਵੀਟ ਕੁਲਬੀਰ ਜ਼ੀਰਾ ਨੇ ਕੀਤਾ।
ਕੁਲਬੀਰ ਜੀਰਾ ਕਹਿੰਦੇ ਕਿ ਰਾਵਣ ਦੇ ਕੋਲ ਬਹੁਤ ਬੁੱਧੀ ਸੀ, ਬੜੀ ਭਗਤੀ ਕੀਤੀ ਰਾਵਣ ਨੇ। ਰਾਵਣ ਬੜਾ ਬੁੱਧੀਮਾਨ ਵਿਦਵਾਨ ਸੀ, ਭਗਤੀ ਵਾਲਾ ਸੀ, ਪਰ ਰਾਵਣ ਦਾ ਹੰਕਾਰ ਜਿਹੜਾ ਉਹ ਰਾਵਣ ਨੂੰ ਲੈ ਕੇ ਬਹਿ ਗਿਆ। ਤੇ ਥੱਲੜੀ ਲਾਈਨ 'ਚ ਕੁਲਬੀਰ ਜੀਰਾ ਲਿਖਦੇ ਆ ਕਿ ਰਾਣਾ ਗੁਰਜੀਤ ਤੇ ਰਾਵਣ ਦੇ ਵਿੱਚ ਮੈਨੂੰ ਕੋਈ ਫਰਕ ਨਜ਼ਰ ਨਹੀਂ ਆਉਂਦਾ। ਯਾਨੀ ਕਿ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਦੋਵੇਂ ਇੱਕ ਦੂਜੇ ਦੇ ਖਿਲਾਫ ਕਿਵੇਂ ਚੱਲ ਰਹੇ ਨੇ। ਅਸਲ 'ਚ ਇਹ ਖਿਲਾਫ ਐਵੇਂ ਨਹੀਂ ਹੋ ਗਏ ਕੋਈ। ਦਰਅਸਲ ਕੁਲਬੀਰ ਜੀਰੇ ਦੀ ਰਾਣੇ ਨੇ ਮਦਦ ਕੀਤੀ, ਇਹਦੇ 'ਚ ਕੋਈ ਸ਼ੱਕ ਹੈ ਹੀ ਨਹੀਂ। ਪਰ ਕੁਲਬੀਰ ਜੀਰਾ ਜਦੋਂ ਕਾਂਗਰਸ ਦੇ ਅੰਦਰ ਗਰੁੱਪ ਬਣਨ ਲੱਗੇ ਦੋ, ਅਸਲ 'ਚ ਇਹ ਚੀਜ਼ਾਂ ਉੱਥੋਂ ਨਿਕਲਦੀਆਂ ਨੇ। ਅਸਲ 'ਚ ਕਾਂਗਰਸ ਦੀ ਜਿਹੜੀ ਗਰੁੱਪਿੰਗ ਹੈ, ਜਿਹੜੀ ਧੜੇਬੰਦੀ ਹੈ, ਇਹ ਉੱਥੋਂ ਨਿਕਲਦੀ। ਮੇਰਾ ਮੰਨਣਾ ਇਹ ਹੈ ਕਿ ਰਾਣਾ ਗੁਰਜੀਤ ਹੁਣੀ ਚਾਹੁੰਦੇ ਸੀ ਕਿ ਕੁਲਬੀਰ ਜੀਰਾ ਉਹਨਾਂ ਦੇ ਕੈਂਪ, ਉਹਨਾਂ ਦੇ ਧੜੇ 'ਚ ਹੋਣ, ਜਿਹਦੇ ਵਿੱਚ ਉਹ ਆਸ਼ੂ, ਪ੍ਰਗਟ ਸਿੰਘ, ਚੰਨੀ, ਫਲਾਨਾ ਧਮਕਾਨਾ ਸਾਰੇ ਜਾਣੇ। ਪਰ ਕੁਲਬੀਰ ਜੀਰਾ ਵਿੱਚ ਵਿਚਾਲੇ ਰਹਿਣਾ ਚਾਹੁੰਦੇ ਹੋਣਗੇ। ਪਹਿਲਾਂ ਉਹ ਇਹਨਾਂ ਸਾਰਿਆਂ ਨਾਲ ਫਿਰਦੇ ਰਹੇ, ਨਾਲ ਹੀ ਫਿਰ ਉਹ ਸੁਖਜਿੰਦਰ ਰੰਧਾਵਾ ਦੇ ਨਾਲ ਕਦੇ ਵੜਿੰਗ ਦੇ ਘਰ, ਕਦੇ ਚੰਨੀ ਦੇ ਘਰ, ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਜਾਂਦੇ ਰਹੇ। ਯਾਨੀ ਕਿ ਸੁਭਾਵਿਕ ਜਿਹੀ ਗੱਲ ਹੈ ਕਿ ਕੁਲਬੀਰ ਜੀਰਾ ਰਾਣੇ ਹੁਣਾਂ ਵਾਲੇ ਗਰੁੱਪ 'ਚ ਤਾਂ ਨਹੀਂ ਗਏ। ਇਸ ਤੋਂ ਮੈਨੂੰ ਲੱਗਦਾ ਕਿ ਰਾਣਾ ਹੁਣੀ ਖਫਾ ਸੀ ਕਿ ਭਰਾਵਾ ਮੈਂ ਤੇਰੇ ਲਈ ਸਾਰਾ ਕੁਝ ਕਰਦਾ ਰਿਹਾ, ਆਪਣਾ ਹਲਕਾ ਵੀ ਉਸ ਸਮੇਂ ਜਿਤਾ ਕੇ ਭੇਜਿਆ ਜਦੋਂ ਇਹ ਕਹਿੰਦੇ ਸੀ ਕਿ ਵੀ ਜੇ ਤੁਸੀਂ ਮਾਈਕ ਵਾਲਾ ਬਟਨ ਨਹੀਂ ਦੱਬਿਆ ਤੁਸੀਂ ਪੰਥ ਦੇ ਦੋਖੀ ਹੋ। ਉਸ ਸਮੇਂ ਮੈਂ ਆਪਣਾ ਹਲਕਾ ਵੀ ਜਿਤਾਇਆ, ਪੰਜੇ ਦੇ ਚੋਣ ਨਿਸ਼ਾਨ ਤੇ ਤੈਨੂੰ ਸਭ ਤੋਂ ਵੱਧ ਵੋਟਾਂ ਪਵਾਈਆਂ, ਤੇ ਤੂੰ ਕਹਿੰਦਾ ਹੁਣ ਤੂੰ ਸਾਡੇ ਨਾਲ ਪੈਰ ਹੀ ਨਹੀਂ ਲਾਉਂਦਾ। ਇਹ ਮਸਲਾ ਬਣ ਜਾਂਦਾ ਹੈ। ਤੇ ਕੁਲਬੀਰ ਜੀਰਾ ਕਹਿੰਦੇ ਹੋਣਗੇ ਕਿ ਰਾਣਾ ਸਾਹਿਬ ਠੀਕ ਆ, ਤੁਸੀਂ ਕਰਨੀ ਸੀ ਮਦਦ ਕੀਤੀ, ਤੁਹਾਡਾ ਫਰਜ਼ ਬਣਦਾ ਸੀ, ਪਰ ਗੱਲ ਜਿਹੜੀ ਹੈ ਉਹ ਮੈਂ ਆਜ਼ਾਦ ਹਾਂ ਇਸ ਮਾਮਲੇ 'ਚ ਕਿ ਮੈਂ ਕਿਹੜੇ ਧੜੇ ਨਾਲ ਜਾਣਾ। ਇੱਥੋਂ ਹੀ ਮੈਨੂੰ ਲੱਗਦਾ ਕਿ ਗੱਲਾਂ ਅੱਗੇ ਵਧੀਆਂ ਨੇ। ਹੁਣ ਇਹ ਤਲਖੀ ਕਿੱਥੋਂ ਤੱਕ ਜਾਂਦੀ ਹੈ ਤੇ ਇਸ ਤਲਖੀ ਦੇ ਵਿੱਚ ਹੋਰ ਕਿਹੜੇ ਵੱਡੇ ਕਾਂਗਰਸੀ ਸਾਹਨ ਉਤਰਦੇ ਹੈ ਤੇ ਫਿਰ ਜਿਹੜੇ ਕੁੰਡੀਆਂ ਦੇ ਸਿੰਗ ਹੈ ਜਿਹੜੇ ਉਹ ਕਿਵੇਂ ਫਸਦੇ ਹੈ, ਇਹਦੇ ਤੇ ਨਜ਼ਰ ਰੱਖਣੀ ਪੈਣੀ ਹੈ। ਇਹ ਗੱਲ ਸਪਸ਼ਟ ਹੋ ਚੁੱਕੀ ਹੈ ਕਿ ਰਾਣਾ ਗੁਰਜੀਤ ਤੇ ਕੁਲਬੀਰ ਜੀਰਾ ਦੀ ਤੜਿੰਗ ਹੋ ਚੁੱਕੀ ਹੈ ਤੇ ਹੁਣ ਖੁੱਲ੍ਹੇਆਮ ਕਾਂਗਰਸ ਦੀ ਲੜਾਈ ਜਿਹੜੀ ਉਹ ਬਾਹਰ ਖਿੱਲਰ ਰਹੀ ਹੈ। ਇੱਕ ਹੁੰਦਾ ਕਿ ਬਾਹਰ ਆ ਜਾਣਾ, ਹੁਣ ਤਾਂ ਕਾਂਗਰਸ ਦੀ ਲੜਾਈ ਬਾਹਰ ਨੂੰ ਖਿੱਲਰਦੀ ਜਾਂਦੀ ਹੈ, ਉਹ ਵਾਲਾ ਹਿਸਾਬ ਹੋਇਆ ਪਿਆ ਹੈ। ਕੁੱਲ ਮਿਲਾ ਕੇ ਕੁੱਲ ਮਿਲਾ ਕੇ ਕਾਂਗਰਸ ਦੀ ਲੜਾਈ ਦੇ ਜਿਹੜੇ ਅੰਦਰ ਜਿਹੜੀ ਧੁਖ ਰਹੀ ਸੀ ਉਹ ਬਾਹਰ ਨੂੰ ਨਿਕਲਣ ਨੂੰ ਆਉਣ ਨੂੰ ਫਿਰਦੀ ਹੈ, ਉਹ ਭਾਂਬੜ ਬਣਨ ਦੇ ਲਈ ਤਿਆਰ ਹੈ। ਹੁਣ ਇਹ ਲੜਾਈ ਕਿਸ ਪਾਸੇ ਵੱਲ ਜਾਂਦੀ ਹੈ, ਇਹਦੇ 'ਚ ਬਾਕੀ ਕਿਵੇਂ ਕਿਵੇਂ ਹਿੱਸਾ ਪਾਉਂਦੇ ਆ ਆਪਣਾ, ਇਹ ਵੇਖਣ ਵਾਲਾ ਹੋਵੇ।